ਅੱਜ ਬੇਟਾ ਹੈਗਾ ਸੀਗਾ ਘਰ ਉਹਨਾਂ ਦਾ, ਤੇ ਉਹਨੇ ਫਿਰ ਚੱਕੀ ਤੇ ਫੋਨ ਕੀਤਾ ਆਪਣੇ ਪਾਪਾ ਨੂੰ। ਪਾਪਾ ਨੇ ਸਾਨੂੰ ਬੁਲਾਇਆ, ਫਿਰ ਅਸੀਂ ਆਏ, ਫਿਰ ਉਹ ਚੁੱਕ ਕੇ ਗੱਡੀ ਪਾ ਕੇ ਫਿਰ ਲੈ ਗਏ ਹਸਪੀਟਲ, ਓਸਵਾਲ ਹਸਪੀਟਲ 'ਚ।
ਇਹ ਕਿੰਨੇ ਟਾਈਮ ਦਾ ਸਮਾਂ ਸੀਗਾ, ਕੁਝ ਪਤਾ ਲੱਗਿਆ ਸੀ?
8:30, 8:45 ਦਾ ਸਵੇਰ ਦਾ ਹੀ ਸੀਗਾ। ਸਵੇਰੇ ਸਵੇਰੇ ਜਦ ਚੱਕੀ ਤੇ ਬੇਟਾ ਗਿਆ, ਉਦੋਂ ਬਾਅਦ ਹੀ ਆ ਗਿਆ ਉਹ ਥੋੜੀ ਦੇਰ ਬਾਅਦ।
ਅੱਛਾ ਜੀ।
ਹਾਂਜੀ।
ਕੁਝ ਕਾਰਨ ਪਤਾ ਲੱਗਿਆ ਸੀ ਕਿ ਕਿਸ ਕਾਰਨ ਨੂੰ ਲੈ ਕੇ ਆਇਆ ਸੀ ਘਰੇ?
ਪਤਾ ਨਹੀਂ, ਉਹ ਆ ਕੇ ਕਹਿੰਦਾ ਭਈਆ ਨੇ ਚਾਰਜਰ ਮੰਗਾਇਆ, ਕੁੜੀ ਨੇ ਦਰਵਾਜ਼ਾ ਖੋਲਤਾ। ਵੈਸੇ ਤਾਂ ਉਹ ਖੋਲਦੀ ਨਹੀਂ ਦਰਵਾਜ਼ਾ, ਉਹਨੇ ਦਰਵਾਜ਼ਾ ਖੋਲ ਦਿੱਤਾ। ਉਹ ਅੰਦਰ ਚਾਰਜਰ ਲੈਣ ਗਈ, ਮਗਰ ਹੀ ਚਲਾ ਗਿਆ। ਕੈਂਚੀ ਉਹਦੇ ਹੱਥ 'ਚ ਲੈ ਕੇ ਆਇਆ ਸੀ, ਉਹਦੇ ਨਾਲ ਬੱਚਿਆਂ ਨੂੰ ਮਾਰਨ ਲੱਗਾ ਸੁੱਤੇ ਪਿਆ ਨੂੰ ਦੋਨਾਂ ਨੂੰ।
ਹੂੰ।
ਉਹ ਬੱਚਿਆਂ ਨੂੰ ਬਚਾਉਂਦੀ ਬਚਾਉਂਦੀ ਉਹਨੂੰ ਫਿਰ ਪੈ ਗਿਆ।
ਇਹ ਜਿਹੜਾ ਮੁੰਡਾ ਸੀਗਾ, ਪਹਿਲੇ ਕਿ ਕੰਮ ਕਰਦਾ ਸੀ ਜਾਂ ਕਿੱਥੇ ਦਾ ਰਹਿਣ ਵਾਲਾ ਸੀ ਕੁਝ?
ਨਹੀਂ, ਸਾਡਾ ਨੌਕਰੀ ਕਰਦਾ, ਟਿੱਬਾ ਰੋਡ ਤੇ ਰਹਿੰਦਾ, ਸਾਡੀ ਨੌਕਰੀ ਕਰਦਾ ਸੀ। ਕੱਢ ਦਿੱਤਾ ਸੀ ਉਹਨੂੰ ਚੋਰੀ ਕਰਦੇ ਨੂੰ।
ਅੱਛਾ ਜੀ।
ਹਾਂਜੀ।
ਤੇ ਪਿੱਛੇ ਕਿੱਥੇ ਦਾ ਰਹਿਣ ਵਾਲਾ ਸੀ, ਕੁਝ ਪਤਾ ਲੱਗਿਆ ਸੀ?
ਟਿੱਬਾ ਰੋਡ ਦਾ ਪਤਾ ਨਹੀਂ, ਏਦਾਂ ਨਹੀਂ ਮੈਨੂੰ ਪਤਾ, ਬੇਟੇ ਨੂੰ ਹੀ ਪਤਾ ਵਾ।
ਅੱਛਾ, ਉਹਦਾ ਨਾਂ ਨੂੰ ਕੁਝ ਪਤਾ ਹੈ ਮੁੰਡੇ ਦਾ?
ਨਿਰੰਜਨ।
ਨਿਰੰਜਨ।
ਹਾਂਜੀ।
ਕਿੰਨੀ ਕੁ ਉਮਰ ਲੱਗਦੀ ਉਹਦੀ?
ਉਮਰ ਕਾਫੀ ਆ, ਦੋ ਬੇਟੇ ਬਹੂਆਂ ਉਹਦੇ ਹੈਗੇ ਆ, ਵਾਈਫ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਚੱਲੀਏ ਬੇਟਾ।
ਹਾਂਜੀ ਮਾਤਾ, ਕੀ ਮਾਮਲਾ ਹੋਇਆ ਸੀ? ਤੁਸੀਂ ਦੇਖਿਆ ਸੀ ਜਿਹੜਾ ਬੰਦਾ ਇਸ ਤੇ ਹਮਲਾ ਕਰਕੇ ਜਿਹੜਾ ਭੱਜਿਆ ਸੀ?
ਸਰ, ਮੈਂ ਤਾਂ ਨਿਕਲਦਾ ਦੇਖਿਆ ਆ, ਹੋਰ ਨਹੀਂ ਮੈਂ ਕੁਛ ਦੇਖਿਆ ਹੈਗਾ। ਅੰਦਰੋਂ ਚੀਕਾਂ ਦੀ ਆਵਾਜ਼ ਆ ਰਹੀ ਸੀ ਤੇ ਜਿੱਦਾਂ ਹੀ ਉਹ ਗਿਆ, ਬੇਟੇ ਨੇ ਗੇਟ ਲਗਾ ਲਿਆ।
ਅੱਛਾ ਜੀ।
ਅਸੀਂ ਫਿਰ ਇਹਨਾਂ ਦੇ ਹਸਬੈਂਡ ਆਏ ਆ, ਅਸੀਂ ਪੁੱਛਿਆ ਵਾ, ਉਹ ਕਹਿੰਦੇ ਅੰਦਰ ਕੁਛ ਹੋਇਆ ਵਾ, ਉਹ ਉਹਨਾਂ ਦੇ ਮਗਰ ਭੱਜ ਗਏ ਆ।
ਅੱਛਾ ਜੀ।
ਅਸੀਂ ਅੰਦਰ ਜਾ ਕੇ ਦੇਖਿਆ, ਸਾਡੇ ਕੋਲ ਹਾਲਤ ਦੇਖੀ ਨਹੀਂ ਗਈ, ਅਸੀਂ ਬਾਹਰ ਆ ਗਏ ਆ।
ਉਹ ਜਿਹੜਾ ਮੁੰਡਾ ਆਇਆ ਸੀ, ਉਹਦੇ ਹੱਥ 'ਚ ਕੋਈ ਹਥਿਆਰ ਵਗੈਰਾ ਵੀ ਸੀ?
ਨਹੀਂ, ਮੈਂ ਕੁਛ ਨਹੀਂ ਦੇਖਿਆ ਉਹਦੇ ਹੱਥ 'ਚ।
ਅੱਛਾ ਜੀ।
ਹਾਂ, ਉਹ ਤਾਂ ਆਰਾਮ ਨਾਲ ਚਲਾ ਗਿਆ।
ਅੱਛਾ ਜੀ, ਠੀਕ ਹੈ ਜੀ।
ਸਰ, ਜਿਹੜਾ ਕੀ ਮਾਮਲਾ ਜਿਹੜਾ ਚੱਕੀ ਤੇ ਇੱਕ ਮੁੰਡੇ ਨੇ ਹਮਲਾ ਕੀਤਾ ਜਿਹੜਾ ਦੁਕਾਨਦਾਰ ਦੇ ਮਾਲਕ ਤੇ?
ਇਹ ਚੱਕੀ ਵਾਲਿਆਂ ਦੇ ਘਰ 'ਚ ਪਹਿਲਾਂ ਕੰਮ ਕਰਦਾ ਸੀ 2 ਸਾਲ ਪਹਿਲਾਂ ਅੱਜ ਤੋਂ।
ਹਾਂਜੀ।
ਤੇ ਅੱਜ ਕੋਈ ਬਹਾਨੇ ਨਾਲ ਮਤਲਬ ਇਹਨਾਂ ਦੇ ਘਰ ਦਾ ਉਹਨਾਂ ਦਰਵਾਜ਼ਾ ਖੜਕਾਇਆ ਤੇ ਇਹਨਾਂ ਕੋਲ ਕਹਿੰਦਾ ਕਿ ਮੈਂ ਚਾਰਜਰ ਲੈਣ ਆਇਆ, ਵੀ ਭਾਜੀ ਨੇ ਚਾਰਜਰ ਮੰਗਾਇਆ, ਬਨੀਤ ਭਾਜੀ ਨੇ।
ਹਾਂਜੀ। ਹੂੰ।
ਤੇ ਉਹਨਾਂ ਦੇ ਘਰੇ ਗਿਆ ਤੇ ਉਹਨੇ ਕੈਂਚੀ ਕੱਢੀ ਹੈ ਤੇ ਕੈਂਚੀ ਉਹਨਾਂ ਦੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਲੇਡੀਜ਼ ਦੇ ਵੱਜੀ ਵੀ ਆ ਬਾਂਹ ਤੇ ਇੱਕ ਦੋ ਜਗ੍ਹਾ, ਉਹਨਾਂ ਦੇ ਬੱਚੇ ਦੇ ਵੀ ਵੱਜੀ ਆ ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਭੱਜ ਗਿਆ।
ਤੇ ਕਿਹੜੀ ਜਗ੍ਹਾ ਦਾ ਮਾਮਲਾ ਹੈ?
ਆਹ ਪ੍ਰੇਮ ਬਿਹਾਰੀ ਰੋਡ ਤੇ ਪੈਂਦੀ ਆ ਆਨੰਦਾ ਚੱਕੀ।
ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ?
ਇਹਨਾਂ ਦੇ 2 ਸਾਲ ਪਹਿਲਾਂ ਕੰਮ ਕੀਤਾ, 2 ਸਾਲ ਤੋਂ ਬਾਅਦ ਛੱਡ ਗਿਆ ਸੀਗਾ।
ਹਾਂ, ਕਾਰਨ ਕੀ ਹੈ ਕੈਂਚੀ ਮਾਰਨ ਦਾ?
ਹਾਂ, ਕਾਰਨ ਅਜੇ ਵਜ੍ਹਾ ਰੰਜਿਸ਼ ਦਾ ਕੋਈ ਪਤਾ ਨਹੀਂ ਲੱਗਿਆ, ਦੋਸ਼ੀ ਦੀ ਤਲਾਸ਼ ਕਰ ਰਹੇ ਆ ਤੇ ਹਸਪੀਟਲ ਜਾ ਰਹੇ ਮੈਂ ਬਿਆਨ ਲਿਖਣ ਵਾਸਤੇ।
ਹਾਂ। ਤੇ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਯੂਪੀ ਬਿਹਾਰ ਦੇ ਰਹਿਣ ਵਾਲਾ ਜੇ, ਕਲੀਅਰ ਨਹੀਂ ਕੁਛ ਹੋਇਆ ਸਾਨੂੰ ਵੀ ਕਿੱਥੇ ਦਾ ਰਹਿਣ ਵਾਲਾ ਮਾਲਕਾਂ ਨੂੰ।
ਪ੍ਰਵਾਸੀ ਹੈ ਇਹ?
ਆਹ ਪ੍ਰਵਾਸੀ ਹੈ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਅੱਜ ਸਵੇਰ ਦੀ ਗੱਲ ਆ, 8:30 9 ਵਜੇ ਦੇ ਕਰੀਬ। ਹਾਂਜੀ, ਨਹੀਂ, ਬੰਦਾ ਨਹੀਂ ਫੜਿਆ ਗਿਆ, ਬੰਦਾ ਮੌਕੇ ਤੋਂ ਭੱਜ ਗਿਆ ਸੀਗਾ।
ਅੱਛਾ, ਤੇ ਬੰਦਾ ਫੜਿਆ ਗਿਆ? ਚਾਕੂ ਕਹਿੰਦੇ ਵੀ ਉਹਦੇ ਬੱਚੇ ਦੇ ਹੀ ਮਾਰਿਆ ਤੇ ਲੇਡੀਜ਼ ਦੇ ਹੀ ਮਾਰਿਆ ਵਾ।
ਕੈਂਚੀ ਸੀਗੀ, ਕੈਂਚੀ।
ਇਹ ਮਕਾਨ ਮਾਲਕ ਹੈ?
ਹਾਂ ਹਾਂਜੀ, ਮਕਾਨ ਮਾਲਕ ਦੇ ਮਾਰਿਆ, ਲੇਡੀਜ਼ ਦੇ।
ਯਾਨੀ ਇਹਨਾਂ ਦੀ ਦੁਕਾਨ ਤੇ ਕੰਮ ਵੀ ਕਰਦਾ ਸੀਗਾ।
ਦੁਕਾਨ ਤੇ ਕੰਮ ਕਰਦਾ ਸੀ 2 ਸਾਲ ਪਹਿਲਾਂ।
ਤੇ ਸਰ, ਹੁਣ ਬਣਦੀ ਕਾਰਵਾਈ ਜਿਹੜੀ ਕੀਤੀ ਜਾਏਗੀ?
ਹਾਂਜੀ ਹਾਂਜੀ ਹਾਂਜੀ।
ਕੋਈ ਇਸ ਮਾਮਲੇ ਤੇ ਸੀਸੀਟੀਵੀ ਨਹੀਂ ਨਿਕਲ ਕੇ ਸਾਹਮਣੇ ਆਈ?
ਨਹੀਂ, ਕੋਈ ਸੀਸੀਟੀਵੀ ਅਜੇ ਮਿਲੀ ਨਹੀਂ ਆਪਾਂ ਨੂੰ, ਬਾਕੀ ਚੈੱਕ ਕਰਦੇ ਹਾਂ।
ਹੂੰ। ਤੇ ਜਿਹੜੇ ਦੋਸ਼ੀ ਨੇ ਕੈਂਚੀ ਮਾਰੀ, ਉਹਦਾ ਨਾਮ ਕੀ ਹੈ?
ਨਿਰੰਜਨ।
ਨਿਰੰਜਨ। ਤੇ ਜਿਹਦੇ ਵੱਜੀ ਉਹਦਾ ਨਾਮ ਕੀ ਹੈ?
ਹਾਂਜੀ ਹਾਂਜੀ। ਉਹ ਲੇਡੀਜ਼ ਦਾ ਅਜੇ ਨਾਮ ਮੈਨੂੰ ਪਤਾ ਨਹੀਂ ਲੱਗਿਆ, ਉਹ ਲੇਡੀਜ਼ ਹਸਪੀਟਲ ਨੇ ਤੇ ਹਸਪੀਟਲ ਜਾ ਰਹੇ ਹਾਂ ਅਸੀਂ।
ਹੂੰ। ਠੀਕ ਹੈ।
ਹਾਂ ਸਰ, ਕੀ ਨਾਮ ਕੀ ਹੈ ਤੁਹਾਡਾ?
ਅਸ਼ੋਕ ਕੁਮਾਰ।
ਇਹ ਕਿਹੜੀ ਜਗ੍ਹਾ ਕੀ ਮਾਮਲਾ ਹੋਇਆ?
ਇਹ ਤਾਂ ਅਸੀਂ ਘਰ ਬੈਠੇ ਸੀਗੇ ਤੇ ਲੜਕਾ ਆਇਆ ਵਾ ਦੂਜਾ ਆਪਣਾ ਸਾਡਾ ਦੂਜਾ ਨੌਕਰ, ਉਹ ਕਹਿੰਦਾ ਜੀ ਇੱਦਾਂ ਇੱਦਾਂ ਕਰਕੇ ਕਿ ਮਤਲਬ ਕਿ ਉਧਰ ਮਤਲਬ ਖੂਨੋਂ ਖੂਨ ਹੋਏ ਪਏ ਆ ਸਾਰੇ ਲੱਤ ਜਿਹੜੇ ਜਿੱਥੇ ਲੜਕਾ ਰਹਿੰਦਾ ਸਾਡਾ।
ਕਿਹੜੀ ਜਗ੍ਹਾ ਦਾ ਮਾਮਲਾ ਕੀ?
ਹਾਂ, ਉਹਨਾਂ ਜਿਹੜਾ ਆਪਣਾ ਉਹਨਾਂ ਦਾ ਹੈਗਾ ਆ ਡਿੰਪਲ।
ਕੀ ਨਾਮ ਹੈ ਜਿਹੜੇ ਜ਼ਖਮੀ ਹੋਏ ਨੇ? ਕੀ ਲੱਗਦੇ ਨੇ ਤੁਹਾਡੇ? ਇਹ ਜਿਹੜੇ ਜ਼ਖਮੀ ਹੋਏ ਨੇ, ਕੀ ਲੱਗਦੇ ਨੇ ਤੁਹਾਡੇ?
ਮੇਰੀ ਨੂੰਹ ਰਾਣੀ।
ਨੂੰਹ ਰਾਣੀ ਹੈ।
ਹਾਂਜੀ, ਹਾਂ, ਮੁੰਡਾ ਵੀ ਜ਼ਖਮੀ।
ਤੇ ਇੱਕ ਮੁੰਡਾ ਵੀ ਜ਼ਖਮੀ ਹੈ। ਇਹ ਆਟੇ ਚੱਕੀ ਦੇ ਵਿੱਚ ਹੋਇਆ ਸਾਰਾ ਇਹ?
ਨਹੀਂ ਨਹੀਂ, ਉਹਨਾਂ ਦੇ ਘਰੇ ਹੀ ਹੋਇਆ।
ਘਰੇ।
ਕੀ ਮਾਮਲਾ, ਕੌਣ ਬੰਦਾ ਸੀ, ਪਤਾ ਲੱਗਿਆ ਜੀ ਕੁਝ?
ਉਹ ਤਾਂ ਇਹਨਾਂ ਨੇ ਦੱਸੇ ਆ ਬੰਦੇ ਨੇ ਕਿ ਕਿਹੜੇ ਆ, ਮੈਨੂੰ ਇੰਨਾ ਕੋਈ ਨੌਲੇਜ ਨਹੀਂ ਸਾਨੂੰ।
ਨਹੀਂ,
ਅਸੀਂ ਤਾਂ ਇੱਧਰ ਸਿੱਧਾ ਜਦੋਂ ਸਾਨੂੰ ਪਤਾ ਲੱਗਾ ਸੀ ਇੱਧਰ ਹਸਪਤਾਲ ਹੀ ਆ ਗਏ।
ਜਿਹਨੇ ਹਮਲਾ ਕੀਤਾ ਉਹ ਮੁੰਡਾ ਪਹਿਲਾਂ ਕੰਮ ਵੀ ਕਰਦਾ ਰਿਹਾ ਤੁਹਾਡੇ?
ਉਹ ਕੰਮ ਕਰਦਾ ਸੀ ਪਹਿਲਾਂ,
ਉਹ ਹੁਣ ਹਟ ਗਿਆ
ਕਿੰਨੀ ਕੁ ਦੇਰ ਪਹਿਲਾਂ ਕੰਮ ਕਰਦਾ
ਉਹ ਦੋ ਸਾਲ ਤੋਂ ਹਟਿਆ ਆ।
ਸੀ ਜਾਂ ਹਟਿਆ, ਹੁਣ ਦੁਬਾਰਾ ਆਇਆ?
ਹਾਂ, ਉਹ ਦੁਬਾਰਾ ਆ ਗਿਆ।
ਇਹ ਇਹ ਵਾਰਦਾਤ ਉਹਨੇ ਕੀਤੀ ਹੋਈ?
ਉਹਨੇ ਕੀਤੀ ਬਾਤ, ਕੋਈ ਪਤਾ ਨਹੀਂ ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ ਇਹਦੀ ਕਾਹਦੀ ਵਜ੍ਹਾ ਵਾ।
ਇਹ ਕੀ ਵਜ੍ਹਾ ਕੀ ਹੈ ਕੋਈ?
ਹਾਂ, ਸੱਟਾਂ ਤਾਂ ਅੰਦਰ
ਸੱਟਾਂ ਕਿੰਨੀਆਂ ਕੁ ਵੱਜੀਆਂ ਹੁਣ?
ਕਿਹੜੇ ਹਥਿਆਰਾਂ ਦੇ ਨਾਲ ਹਮਲਾ ਕੀਤਾ, ਕੁਛ ਪਤਾ ਨਹੀਂ?
ਨਹੀਂ, ਮੈਨੂੰ ਨਹੀਂ ਹਾਲੇ ਕੁਝ ਪਤਾ ਹੀ ਨਹੀਂਗਾ ਹਾਲੇ। ਸਾਨੂੰ ਤਾਂ ਅਸੀਂ ਤਾਂ ਸਿੱਧੇ ਇੱਥੇ ਹਸਪਤਾਲ ਹੀ ਆ ਗਏ।
ਕਦੋਂ ਕਦੀ ਗੱਲ ਹੈ?
ਇਹ ਸਵੇਰੇ ਸਵੇਰ ਦੀ ਗੱਲ ਹੈ, ਫਿਰ ਮੈਂ ਟਾਈਮ ਨਹੀਂ ਦੇਖਿਆ ਕੋਈ।
ਪੁਲਿਸ ਨੂੰ ਬੁਲਾਇਆ? ਪੁਲਿਸ ਨੂੰ ਕੰਪਲੇਂਟ ਕੀਤੀ?
ਅਸੀਂ ਕੁਛ ਵੀ ਨਹੀਂ ਕੀਤਾ, ਤੁਹਾਨੂੰ ਤਾਂ ਦੱਸਿਆ ਵੀ ਅਸੀਂ ਸਿੱਧੇ ਇੱਥੇ ਹੀ ਆ ਗਏ ਹਾਂ ਬਸ ਕਾਰ 'ਤੇ। ਹਾਂ, ਹੁਣ ਦੇਖਦੇ ਹਾਂ ਕੀ ਕਰਦੇ ਆ।
ਹੁਣ ਕਰੋਗੇ ਪੁਲਿਸ ਨੂੰ ਕੰਪਲੇਂਟ?
ਹਾਂ ਸਾਰੇ,
ਕਾਰਵਾਈ ਦੀ ਮੰਗ ਕਰਦੇ?
ਹਾਂਜੀ, ਕਾਰਵਾਈ ਤਾਂ ਹੋਊਗੀ ਫਿਰ, ਜਿਹੜਾ ਇੰਨਾ ਜਿਹੜਾ ਸਾਡਾ ਉਹ ਕਰ ਗਏ ਆ ਤਾਂ ਹੁਣ ਕਾਰਵਾਈ ਤਾਂ ਹੋਊਗੀ।
ਕਾਰਵਾਈ।
ਹਾਂ, ਠੀਕ ਹੈ।